ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਇਮੀਗ੍ਰੇਸ਼ਨ ਨੀਤੀ ਖਿਲਾਫ ਪ੍ਰਦਰਸ਼ਨ ਕਰ ਰਹੇ ਭਾਰਤੀ ਵਿਦਿਆਰਥੀਆਂ ਨੇ ਰੋਕੀ ਭੁੱਖ ਹੜਤਾਲ। ਬੀਤੇ ਕਈ ਦਿਨਾਂ ਤੋਂ ਸ਼ਾਰਲਟ ਟਾਊਨ ਦੇ ਵਿੱਚ ਕੀਤਾ ਜਾ ਰਿਹਾ ਸੀ ਪ੍ਰਦਰਸ਼ਨ। ਬਰੈਂਪਟਨ ਦੇ ਚਿੰਗੋਜ਼ੀ ਪਾਰਕ 'ਚ ਮਨਾਇਆ ਗਿਆ ਲੁਸੋਫੋਨੀਆ ਫੈਸਟੀਵਲ, ਵੱਡੀ ਗਿਣਤੀ ਦੇ ਵਿੱਚ ਪੁਰਤਗਾਲੀ ਭਾਈਚਾਰਾ ਹੋਇਆ ਇਕੱਠਾ। ਲੱਖਾਂ ਕੈਨੇਡੀਅਨ ਜਾ ਰਹੇ ਕੈਨੇਡਾ ਤੋਂ ਯੂਐਸ, 12 ਯੂਐਸ ਕੈਨੇਡਾ ਬਾਰਡਰ ਕ੍ਰਾਸਿੰਗਾਂ ਤੇ ਫਲੈਗ ਪੋਲਿੰਗ ਹੋਈ ਸੀਮਿਤ। ਬ੍ਰਿਟਿਸ਼ ਕੋਲੰਬੀਆ ਤੋਂ ਅਮਰੀਕਾ ਵੱਲ ਵਧ ਰਹੇ ਮਨੁੱਖੀ ਤਸਕਰ, ਹੈਰਾਨੀਜਨਕ ਸਰਹੱਦੀ ਅੰਕੜੇ ਆਏ ਸਾਹਮਣੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਹਾਲ ਹੀ ਵਿੱਚ ਇਮੀਗ੍ਰੇਸ਼ਨ ਨੀਤੀ ਵਿੱਚ ਹੋਏ ਬਦਲਾਅ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਭਾਰਤੀ ਵਿਦਿਆਰਥੀਆਂ ਅਤੇ ਵਿਦੇਸ਼ੀ ਕਾਮਿਆਂ ਨੇ ਆਪਣੀ ਭੁੱਖ ਹੜਤਾਲ ਪੂਰੀ ਤਰ੍ਹਾਂ ਰੋਕਣ ਦਾ ਫੈਸਲਾ ਕਰ ਲਿਆ ਹੈ। ਇਹ ਫੈਸਲਾ ਇਮੀਗ੍ਰੇਸ਼ਨ ਦੇ ਸੂਬਾਈ ਦਫ਼ਤਰ ਦੇ ਡਾਇਰੈਕਟਰ ਜੈਫ ਯੰਗ ਦੇ ਨਾਲ ਮੀਟਿੰਗ ਤੋਂ ਬਾਅਦ ਲਿਆ ਗਿਆ ਹੈ। ਪ੍ਰਦਰਸ਼ਨਕਾਰੀਆਂ ਨੇ ਪ੍ਰਿੰਸ ਐਡਵਰਡ ਆਈਲੈਂਡ ਦੇ ਚੋਟੀ ਦੇ ਇਮੀਗ੍ਰੇਸ਼ਨ ਅਧਿਕਾਰੀ ਦੇ ਨਾਲ ਗੱਲ ਕਰਨ ਤੋਂ ਬਾਅਦ ਬਿਨਾਂ ਤਰਲ ਭੁੱਖ ਹੜਤਾਲ ਨੂੰ ਰੋਕ ਦਿੱਤਾ ਹੈ। ਪ੍ਰਿੰਸ ਐਡਵਰਡ ਆਈਲੈਂਡ ਸਰਕਾਰ ਦੀਆਂ ਹਾਲੀਆ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਤਬਦੀਲੀਆਂ ਨੂੰ ਲੈ ਕੇ ਵਿਦੇਸ਼ੀ ਕਰਮਚਾਰੀ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਨੇ ਤੇ ਇਸ ਸੰਬੰਧੀ ਉਹਨਾਂ ਦਾ ਕਹਿਣਾ ਹੈ ਕਿ ਉਹ ਸੂਬੇ ਦੇ ਚੋਟੀ ਦੇ ਇਮੀਗ੍ਰੇਸ਼ਨ ਅਧਿਕਾਰੀ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਆਪਣੀ ਬਿਨਾਂ ਤਰਲ ਪਦਾਰਥ ਦੇ ਭੁੱਖ ਹੜਤਾਲ ਨੂੰ ਰੋਕਣ ਲਈ ਸਹਿਮਤ ਹੋ ਗਏ ਨੇ। ਪ੍ਰਦਰਸ਼ਨ ਦੇ ਪ੍ਰਬੰਧਕਾਂ ਵਿੱਚੋਂ ਇੱਕ ਰੁਪਿੰਦਰਪਾਲ ਸਿੰਘ ਨੇ ਕਿਹਾ ਹੈ ਕਿ ਉਹ ਸ਼ੁੱਕਰਵਾਰ ਨੂੰ ਇਮੀਗ੍ਰੇਸ਼ਨ ਦੇ ਸੂਬਾਈ ਦਫ਼ਤਰ ਦੇ ਡਾਇਰੈਕਟਰ ਜੈਫ ਯੰਗ ਦੇ ਨਾਲ ਮਿਲੇ ਸਨ। ਉਹਨਾਂ ਦਾ ਕਹਿਣਾ ਹੈ ਕਿ ਯੰਗ ਨੇ ਸਮੂਹ ਨੂੰ ਆਪਣੀ ਭੁੱਖ ਹੜਤਾਲ ਤੇ ਰੋਕ ਲਗਾਉਣ ਲਈ ਉਤਸ਼ਾਹਿਤ ਕੀਤਾ, ਜਦਕਿ ਸਰਕਾਰ ਉਹਨਾਂ ਦੀਆਂ ਮੰਗਾਂ ਤੇ ਵਿਚਾਰ ਕਰ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਕੋਲ ਉਹ ਸਾਰੀ ਜਾਣਕਾਰੀ ਹੈ ਜਿਸ ਦੀ ਉਹਨਾਂ ਨੂੰ ਲੋੜ ਹੈ ਤੇ ਹੁਣ ਅਸੀਂ ਜਵਾਬਾਂ ਦੀ ਉਡੀਕ ਕਰ ਰਹੇ ਹਾਂ। ਜਿਵੇਂ ਕਿ ਸਰਕਾਰ ਸਾਡੇ ਨਾਲ ਸਹਿਯੋਗ ਕਰ ਰਹੀ ਹੈ, ਨਿਸ਼ਚਿਤ ਤੌਰ ਤੇ ਅਸੀਂ ਉਹੀ ਕੰਮ ਕਰਾਂਗੇ ਤੇ ਅਸੀਂ ਚੱਲ ਰਹੀ ਭੁੱਖ ਹੜਤਾਲ ਨੂੰ ਰੋਕਣ ਜਾ ਰਹੇ ਹਾਂ। ਪ੍ਰਿੰਸ ਐਡਵਰਡ ਆਈਲੈਂਡ ਵਰਕਫੋਰਸ ਮੰਤਰੀ ਜੇਨ ਰੈਡਮੰਡ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਯੰਗ ਪਿਛਲੇ ਹਫ਼ਤੇ ਦੀ ਭੁੱਖ ਹੜਤਾਲ ਦੌਰਾਨ ਪ੍ਰਦਰਸ਼ਨਕਾਰੀਆਂ ਦੇ ਸੰਪਰਕ ਦੇ ਵਿੱਚ ਸੀ, ਪਰ ਉਸਨੇ ਕਿਹਾ ਕਿ ਸ਼ੁੱਕਰਵਾਰ ਨੂੰ ਉਹਨਾਂ ਨਾਲ ਵਿਚਾਰ ਵਟਾਂਦਰੇ ਦੇ ਬਾਅਦ ਇੱਕ ਮੋੜ ਆਇਆ ਹੈ। ਰੈਡਮੰਡ ਦਾ ਕਹਿਣਾ ਹੈ ਕਿ ਪ੍ਰੋਵਿੰਸ ਦੀ ਇਮੀਗ੍ਰੇਸ਼ਨ ਨੀਤੀ ਦੇ ਬਦਲਾਅ ਤੋਂ ਪ੍ਰਭਾਵਿਤ ਲੋਕਾਂ ਨੂੰ ਅੱਗੇ ਦੇ ਮਾਰਗਾਂ ਤੇ ਚਰਚਾ ਕਰਨ ਲਈ ਵਿਅਕਤੀਗਤ ਤੌਰ ਤੇ ਉਸਦੇ ਵਿਭਾਗ ਜਾਂ ਇਮੀਗ੍ਰੇਸ਼ਨ ਦਫ਼ਤਰ ਨਾਲ ਸੰਪਰਕ ਕਰਨਾ ਪੈਂਦਾ ਹੈ। ਇਸ ਹਫ਼ਤੇ ਦੇ ਸ਼ੁਰੂ ਵਿੱਚ ਸ਼ਾਰਲਟ ਟਾਊਨ ਦੇ ਐਮਪੀ ਸੀਨ ਕੈਸੀ ਨੇ ਪ੍ਰੋਵਿੰਸ ਨੂੰ ਅਪੀਲ ਕੀਤੀ ਕਿ ਉਹ ਫੈਡਰਲ ਸਰਕਾਰ ਤੱਕ ਪਹੁੰਚਣ ਲਈ ਉਹਨਾਂ ਲੋਕਾਂ ਲਈ ਵਰਕ ਪਰਮਿਟ ਵਧਾਉਣ ਬਾਰੇ ਵਿਚਾਰ ਵਟਾਂਦਰਾ ਕਰਨ ਜੋ ਪ੍ਰਿੰਸ ਐਡਵਰਡ ਆਈਲੈਂਡ ਦੁਆਰਾ ਸਥਾਈ ਨਿਵਾਸ ਲਈ ਨਾਮਜ਼ਦਗੀਆਂ ਵਿੱਚ ਕਮੀ ਤੋਂ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ।
ਰੈਡਮੰਡ ਦਾ ਕਹਿਣਾ ਹੈ ਕਿ ਸਰਕਾਰ ਸਥਿਤੀ ਦੀ ਨਿਗਰਾਨੀ ਕਰਨਾ ਜਾਰੀ ਰੱਖੇਗੀ, ਪਰ ਆਟਵਾ ਨੂੰ ਇਹ ਬੇਨਤੀ ਕਰਨ ਲਈ ਵਚਨਬੱਧ ਨਹੀਂ ਹੈ। ਉਹਨਾਂ ਕਿਹਾ ਕਿ ਸਥਾਈ ਨਿਵਾਸ ਲਈ ਬਿਨੈ ਕਰਨ ਦੇ ਸੱਦਿਆਂ ਲਈ ਪ੍ਰਾਂਤ ਦੇ ਦਿਲਚਸਪੀ ਦੇ ਪ੍ਰਗਟਾਵੇ ਵਿੱਚ 12,000 ਤੋਂ ਵੱਧ ਅਰਜ਼ੀਆਂ ਜਮ੍ਹਾਂ ਹੋਈਆਂ ਨੇ ਅਤੇ ਪ੍ਰੋਵਿੰਸ ਹਰ ਸਾਲ ਸਿਰਫ 1590 ਬਿਨੈਕਾਰਾਂ ਨੂੰ ਪ੍ਰੋਗਰਾਮ ਵਿੱਚ ਅੱਗੇ ਰੱਖੇਗਾ। ਇਹ ਸਮੂਹ 9 ਮਈ ਤੋਂ ਸ਼ਾਰਲਟਾਊਨ ਵਿੱਚ ਵਿਰੋਧ ਪ੍ਰਦਰਸ਼ਨ ਕਰ ਰਿਹਾ ਹੈ ਅਤੇ ਉਹਨਾਂ ਵਿੱਚੋਂ ਬਹੁਤਿਆਂ ਨੇ ਇੱਕ ਹਫ਼ਤਾ ਪਹਿਲਾਂ ਜਾਰਜ ਕੋਲਜ਼ ਬਿਲਡਿੰਗ ਦੇ ਸਾਹਮਣੇ ਲਾਅਨ ਵਿੱਚ ਭੁੱਖ ਹੜਤਾਲ ਸ਼ੁਰੂ ਕੀਤੀ ਸੀ, ਜਿੱਥੇ ਪ੍ਰਿੰਸ ਐਡਵਰਡ ਆਈਲੈਂਡ ਵਿਧਾਨ ਸਭਾ ਬੈਠਦੀ ਏ। ਇਸ ਹਫ਼ਤੇ ਦੀ ਮੰਗਲਵਾਰ ਦੀ ਰਾਤ ਨੂੰ ਕੁਝ ਪ੍ਰਦਰਸ਼ਨਕਾਰੀਆਂ ਨੇ ਆਪਣੇ ਕਾਰਨਾਂ ਵੱਲ ਧਿਆਨ ਖਿੱਚਣ ਲਈ ਤਰਲ ਪਦਾਰਥ ਪੀਣਾ ਵੀ ਬੰਦ ਕਰ ਦਿੱਤਾ। ਇਹ ਸਮੂਹ ਸੰਭਾਵੀ ਪ੍ਰਵਾਸੀਆਂ ਦਾ ਬਣਿਆ ਹੋਇਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਫਰਵਰੀ ਵਿੱਚ ਪ੍ਰਾਂਤ ਵੱਲੋਂ ਆਪਣੀ ਇਮੀਗ੍ਰੇਸ਼ਨ ਨੀਤੀ ਵਿੱਚ ਕੀਤੀਆਂ ਗਈਆਂ ਤਬਦੀਲੀਆਂ ਨਾਲ ਉਹਨਾਂ ਦੀ ਜ਼ਿੰਦਗੀ ਪਲਟ ਗਈ ਹੈ। ਇਹ ਤਬਦੀਲੀਆਂ ਵਿਕਰੀ ਅਤੇ ਸੇਵਾ ਵਿੱਚ ਕੰਮ ਕਰ ਰਹੇ ਲੋਕਾਂ ਲਈ ਸੂਬੇ ਦੁਆਰਾ ਸਥਾਈ ਨਿਵਾਸ ਲਈ ਨਾਮਜ਼ਦ ਕੀਤੇ ਜਾਣ ਨੂੰ ਬਹੁਤ ਔਖਾ ਬਣਾਉਂਦੀਆਂ ਨੇ। ਇਸ ਵਿੱਚ ਉਹ ਲੋਕ ਵੀ ਸ਼ਾਮਿਲ ਨੇ ਜੋ ਪਹਿਲਾਂ ਤੋਂ ਹੀ ਟਾਪੂ ਤੇ ਕੰਮ ਕਰ ਰਹੇ ਸਨ। ਜ਼ਿਆਦਾਤਰ ਪ੍ਰਦਰਸ਼ਨਕਾਰੀ ਕੈਨੇਡੀਅਨ ਯੂਨੀਵਰਸਿਟੀਆਂ ਜਾਂ ਕਾਲਜਾਂ ਤੋਂ ਹਾਲ ਹੀ ਦੇ ਵਿੱਚ ਗ੍ਰੈਜੂਏਟ ਹੋਏ ਨੇ। ਅੰਤਰਰਾਸ਼ਟਰੀ ਵਿਦਿਆਰਥੀ ਹੋਣ ਦੇ ਨਾਤੇ ਉਹਨਾਂ ਨੂੰ 3 ਸਾਲਾਂ ਲਈ ਓਪਨ ਵਰਕ ਪਰਮਿਟ ਦਿੱਤੇ ਗਏ ਨੇ ਤੇ ਪ੍ਰਿੰਸ ਐਡਵਰਡ ਆਈਲੈਂਡ ਤੇ ਕੰਮ ਕਰਨ ਦੇ ਲਈ ਉਹ ਇੱਥੇ ਆਏ ਨੇ। ਇੱਕ ਮੁਕਾਬਲਤਨ ਆਸਾਨ ਸਥਾਨ ਵਜੋਂ ਇਸ ਦੀ ਸਾਖ ਦੇ ਕਾਰਨ ਜਿੱਥੋਂ ਸਥਾਈ ਨਿਵਾਸ ਕਮਾਉਣਾ ਇਹ ਕੈਨੇਡੀਅਨ ਨਾਗਰਿਕ ਬਣਨ ਵਾਲਾ ਪਹਿਲਾ ਕਦਮ ਹੈ। ਫਰਵਰੀ ਵਿੱਚ ਜਿਵੇਂ ਕਿ ਇਸਨੇ ਰਿਹਾਇਸ਼ ਅਤੇ ਸਿਹਤ ਦੇਖਭਾਲ ਦੀ ਵਧਦੀ ਮੰਗ ਦੇ ਮੱਦੇਨਜ਼ਰ ਇੱਕ ਨਵੀਂ ਆਬਾਦੀ ਰਣਨੀਤੀ ਜਾਰੀ ਕੀਤੀ, ਪ੍ਰਿੰਸ ਐਡਵਰਡ ਆਈਲੈਂਡ ਸਰਕਾਰ ਨੇ ਕਿਹਾ ਕਿ ਉਹ ਵਿਕਰੀ ਅਤੇ ਸੇਵਾ ਵਿੱਚ ਨਾਮਜ਼ਦਗੀਆਂ ਦੀ ਗਿਣਤੀ ਵਿੱਚ ਬੁਰੀ ਤਰ੍ਹਾਂ ਕਟੌਤੀ ਕਰੇਗੀ। ਪਿਛਲੇ ਸਾਲ 855 ਤੋਂ ਇਸ ਸਾਲ ਲਗਭਗ 215 ਤੱਕ ਦੀ ਕਟੌਤੀ ਕਰ ਦਿੱਤੀ ਗਈ। ਇਸ ਦੀ ਬਜਾਏ ਸੂਬਾ ਸਿਹਤ ਸੰਭਾਲ ਅਤੇ ਉਸਾਰੀ ਨਾਲ ਸੰਬੰਧਿਤ ਖੇਤਰਾਂ ਵਿੱਚ ਅਨੁਭਵ ਵਾਲੇ ਲੋਕਾਂ ਨੂੰ ਤਰਜੀਹ ਦੇਣ ਦੀ ਯੋਜਨਾ ਬਣਾ ਰਿਹਾ ਹੈ। ਇੱਕ ਬੁਲਾਰੇ ਨੇ ਦੱਸਿਆ ਹੈ ਕਿ ਸ਼ੁੱਕਰਵਾਰ ਸਵੇਰ ਤੱਕ ਪ੍ਰਦਰਸ਼ਨਕਾਰੀਆਂ ਵਿੱਚੋਂ ਲਗਭਗ 7 ਨੇ ਹਜੇ ਵੀ ਬਿਨਾਂ ਤਰਲ ਭੁੱਖ ਹੜਤਾਲ ਜਾਰੀ ਰੱਖੀ ਹੋਈ ਹੈ। ਕੁਝ ਨੂੰ ਹਫ਼ਤੇ ਦੇ ਸ਼ੁਰੂ ਵਿੱਚ ਡਾਕਟਰੀ ਸਹਾਇਤਾ ਦੀ ਲੋੜ ਪਈ, ਜਦਕਿ ਪ੍ਰਦਰਸ਼ਨ ਦੇ ਆਯੋਜਕਾਂ ਨੇ ਦੂਜਿਆਂ ਨੂੰ ਸਿਹਤ ਚਿੰਤਾਵਾਂ ਕਾਰਨ ਸਵੈ ਇੱਛਾ ਨਾਲ ਆਪਣੀ ਭੁੱਖ ਹੜਤਾਲ ਖਤਮ ਕਰਨ ਲਈ ਉਤਸ਼ਾਹਿਤ ਵੀ ਕੀਤਾ। ਸ਼ੁੱਕਰਵਾਰ ਦੁਪਹਿਰ ਤੱਕ ਹਾਲਾਂਕਿ ਬਾਕੀ ਰਹਿੰਦੇ ਭੁੱਖ ਹੜਤਾਲੀਆਂ ਨੇ ਪਾਣੀ ਦੀਆਂ ਬੋਤਲਾਂ ਤੋਂ ਪਾਣੀ ਪੀਣਾ ਸ਼ੁਰੂ ਕਰ ਦਿੱਤਾ ਸੀ। ਅੰਤ ਵਿੱਚ ਪ੍ਰਿੰਸ ਐਡਵਰਡ ਆਈਲੈਂਡ ਤੋਂ ਕੁਝ ਸੰਚਾਰ ਪ੍ਰਾਪਤ ਕਰਨ ਤੋਂ ਬਾਅਦ ਨਵੇਂ ਆਸ਼ਾਵਾਦ ਦਾ ਪ੍ਰਗਟਾਵਾ ਕੀਤਾ ਗਿਆ ਹੈ। ਸਰਕਾਰ ਉਹਨਾਂ ਦੀ ਗੈਰ ਤਰਲ ਭੁੱਖ ਹੜਤਾਲ ਨੂੰ ਰੋਕਣ ਵਾਸਤੇ ਕੋਸ਼ਿਸ਼ਾਂ ਕਰ ਰਹੀ ਸੀ ਤੇ ਇਹ ਰੋਕ ਵੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪ੍ਰਦਰਸ਼ਨ ਦਿਨ ਦੇ 24 ਘੰਟੇ ਤੇ ਹਫ਼ਤੇ ਦੇ 7 ਦਿਨ ਜਾਰੀ ਰਹੇਗਾ, ਜਦ ਤੱਕ ਉਹਨਾਂ ਦੇ ਵਰਕ ਪਰਮਿਟਾਂ ਨੂੰ ਵਧਾਉਣ ਦੀ ਉਹਨਾਂ ਦੀ ਬੇਨਤੀ ਦਾ ਕੋਈ ਹੱਲ ਨਹੀਂ ਹੁੰਦਾ। ਜ਼ਿਕਰਯੋਗ ਹੈ ਕਿ 70,000 ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀ ਜਿਨ੍ਹਾਂ ਦੇ ਵਰਕ ਪਰਮਿਟਾਂ ਦੀ ਮਿਆਦ ਸਾਲ 2024-25 ਵਿੱਚ ਖਤਮ ਹੋ ਰਹੀ ਹੈ, ਜਲਦੀ ਹੀ ਉਹਨਾਂ ਦੀ ਆਪਣੀ ਬਿਨਾਂ ਕਿਸੇ ਗਲਤੀ ਦੇ ਸਮੂਹਿਕ ਦੇਸ਼ ਨਿਕਾਲੇ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਪ੍ਰਿੰਸ ਐਡਵਰਡ ਆਈਲੈਂਡ ਅਤੇ ਮੈਨੀਟੋਬਾ ਦੇ ਨਾਲ-ਨਾਲ ਵਿਨੀਪੈਗ ਤੋਂ ਬਾਅਦ ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਿਰੋਧ ਅਤੇ ਜਿੱਤ ਨੂੰ ਦੇਖਣ ਤੋਂ ਬਾਅਦ Ontario ਦੇ ਵਿੱਚ ਵੀ ਅਜਿਹੇ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਇਸ ਦਾ ਨਤੀਜਾ ਕੀ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਨੇਡਾ ਭਰ ਵਿੱਚ ਪੁਰਤਗਾਲੀ ਵਿਰਾਸਤੀ ਮਹੀਨੇ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਬਰੈਂਪਟਨ ਦੇ ਚਿੰਗੋਕਸੀ ਪਾਰਕ ਵਿੱਚ ਲੁਸੋਫੋਨੀਆ ਫੈਸਟੀਵਲ ਮਨਾਉਣ ਵਾਸਤੇ ਲੱਖਾਂ ਪੁਰਤਗਾਲੀ ਭਾਈਚਾਰੇ ਦੇ ਲੋਕ ਇਕੱਠੇ ਹੋਏ। ਇਸ ਮੌਕੇ ਖੂਬ ਨਾਚ ਗਾਣਾ ਕਰਕੇ ਮਨੋਰੰਜਨ ਕੀਤਾ ਗਿਆ ਤੇ ਇਸ ਮੌਕੇ ਤੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਵੀ ਮੌਜੂਦ ਸਨ। ਬਰੈਂਪਟਨ ਦੇ ਚਿੰਗੋਕਸੀ ਪਾਰਕ ਵਿਖੇ 31 ਮਈ ਤੋਂ 2 ਜੂਨ ਤੱਕ ਜੀਵੰਤ ਲੁਸੋਫੋਨੀਆ ਫੈਸਟੀਵਲ ਦੀ ਮੇਜ਼ਬਾਨੀ ਕੀਤੀ ਗਈ। ਇਹ ਇਵੈਂਟ ਪੋਰਚੁਗੀਜ਼ ਹੈਰੀਟੇਜ ਮਹੀਨੇ ਦੀ ਸ਼ੁਰੂਆਤ ਨੂੰ ਦਰਸਾਉਂਦਾ ਹੈ। ਪੋਰਚੁਗਲ ਭਾਈਚਾਰੇ ਦੇ ਅਮੀਰ ਸੱਭਿਆਚਾਰ ਅਤੇ ਇਤਿਹਾਸ ਦਾ ਜਸ਼ਨ ਮਨਾਉਣ ਦਾ ਇੱਕ ਮੌਕਾ ਹੁੰਦਾ ਹੈ। ਇਹ ਤਿਉਹਾਰ ਨਾ ਸਿਰਫ ਪੋਰਚੁਗਲ ਸੱਭਿਆਚਾਰ ਦਾ ਜਸ਼ਨ ਮਨਾਉਂਦਾ ਹੈ, ਬਲਕਿ Ontario ਵਿੱਚ ਪੁਰਤਗਾਲੀ ਕੈਨੇਡੀਅਨ ਭਾਈਚਾਰੇ ਦੇ ਮਹੱਤਵਪੂਰਨ ਯੋਗਦਾਨ ਨੂੰ ਵੀ ਮੰਨਦਾ ਹੈ। Ontario ਦੇ ਵਿੱਚ ਪੁਰਤਗਾਲੀ ਵੰਸ਼ ਦੇ 3 ਲੱਖ ਤੋਂ ਵੱਧ ਲੋਕਾਂ ਅਤੇ ਪੂਰੇ ਕੈਨੇਡਾ ਵਿੱਚ ਅੱਧਾ ਮਿਲੀਅਨ ਦੇ ਨਾਲ ਭਾਈਚਾਰੇ ਦੇ ਵਿੱਚ ਇੱਕ ਪ੍ਰੇਰਨਾਦਾਇਕ ਭੂਮਿਕਾ ਨਿਭਾਈ ਜਾਂਦੀ ਹੈ। 1 ਜੂਨ ਨੂੰ ਸਵੇਰੇ 11 ਵਜੇ ਕਮਿਊਨਿਟੀ ਫਲੈਗ ਰਾਈਜ਼ਿੰਗ ਲਈ ਕੇਨ ਵਿਲਨ ਸਕੁਏਅਰ ਵਿਖੇ ਮੇਅਰ ਪੈਟਰਿਕ ਬਰਾਊਨ ਤੇ ਹੋਰ ਅਧਿਕਾਰੀ ਮੌਜੂਦ ਸਨ। ਮੇਅਰ ਪੈਟਰਿਕ ਬਰਾਊਨ ਨੇ ਸਾਰੀ ਕਮਿਊਨਿਟੀ ਨੂੰ ਸੱਦਾ ਦਿੱਤਾ ਕਿ ਉਹ ਪੁਰਤਗਾਲੀ ਵਿਰਾਸਤੀ ਮਹੀਨੇ ਦਾ ਜਸ਼ਨ ਮਨਾਉਣ ਵਾਸਤੇ ਸ਼ਾਮਿਲ ਹੋਣ। ਉਹਨਾਂ ਦਾ ਕਹਿਣਾ ਸੀ ਕਿ ਹਰ ਸਾਲ ਅਸੀਂ ਪੁਰਤਗਾਲੀ ਵਿਰਾਸਤੀ ਮਹੀਨਾ ਝੰਡਾ ਲਹਿਰਾਉਣ ਅਤੇ ਸਮਾਗਮਾਂ ਦੇ ਨਾਲ ਮਨਾਉਂਦੇ ਹਾਂ, ਕਿਉਂਕਿ ਅਸੀਂ ਪੁਰਤਗਾਲੀ ਭਾਈਚਾਰੇ ਅਤੇ ਸ਼ਹਿਰ ਲਈ ਉਹਨਾਂ ਦੇ ਯੋਗਦਾਨ ਨੂੰ ਮਾਨਤਾ ਦਿੰਦੇ ਹਾਂ। ਉਹਨਾਂ ਨੇ ਸਾਰੇ ਨਾਗਰਿਕਾਂ ਨੂੰ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਿਲ ਹੋਣ ਦਾ ਵੀ ਸੱਦਾ ਦਿੱਤਾ ਸੀ। ਦੂਜੇ ਪਾਸੇ ਪੁਰਤਗਾਲੀ ਭਾਈਚਾਰੇ ਦੇ ਲੋਕਾਂ ਨੂੰ ਵੱਡੀ ਗਿਣਤੀ ਦੇ ਵਿੱਚ ਇਸ ਫੈਸਟੀਵਲ ਵਿੱਚ ਹਿੱਸਾ ਲੈਂਦੇ ਹੋਏ ਵੇਖਿਆ ਗਿਆ, ਜਿੱਥੇ ਨੱਚਣ ਗਾਉਣ ਦੇ ਸਮੇਤ ਹੋਰ ਕਈ ਐਕਟੀਵਿਟੀਜ਼ ਕਰਵਾਈਆਂ ਗਈਆਂ। ਇਸ ਮੌਕੇ ਤੇ ਜਿੱਥੇ ਪੁਰਤਗਾਲੀ ਭਾਈਚਾਰੇ ਨੇ ਆਪਣਾ ਸੱਭਿਆਚਾਰ ਦਰਸਾਇਆ, ਉੱਥੇ ਹੀ ਉਹਨਾਂ ਨੇ ਨੱਚ ਗਾ ਕੇ ਆਪਣਾ ਮਨੋਰੰਜਨ ਵੀ ਕੀਤਾ। ਇਸ ਮੌਕੇ ਆਏ ਹੋਏ ਪੁਰਤਗਾਲੀ ਭਾਈਚਾਰੇ ਦੇ ਲੋਕਾਂ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ।
We're going to be explaining our dresses. So basically, mine is from Ponte Lima.
And mine is from Vienna.
And both of our dresses are blue, so that means we are married. And so mine is like a party dress, but it's still a working outfit. And
Mine is more from the rich side of Vienna. I'm more married to the rich and I don't really work.
So you can tell by hers, like with like the more details in the embroideries, and mine you can tell by like the shoes and by the socks. Like
Mine are full socks and hers are only kind of, they don't go to the foot. Mine are fully covering.
So hers are like you don't work, so you don't need to like you don't get your feet dirty. But mine, my socks, you basically it means that you're working, so you don't want to dirty your socks.
Your socks, You dirty your feet instead.
Hi, we're here in honor of our group, Bailinho de Rabo de Peixe. We're a lot of friends from back home, and we immigrate here to Canada, and we decide to put up the group. So it's an honor to be again here in Brampton for the second time in this festival. The first one was at the Gage Park. This is the second one, and the first one here in Jacuzzi Park. And it's an honor of our tradition from Rabo de Peixe. And the name of the group is Bailinho de Rabo de Peixe 2023. And we are going to perform next. And it's an honor to be here, and in name of all my friends in the group. And we keep always to continue the tradition and never stop.
It is a Portuguese dance group, folklore group. This party is a Portuguese party. It's been here for the last 3 days, to my knowledge. We are performing various songs from back then in our outfits. You see various colors, you see various the dances. There are some where they're single, and then there's some dresses that are taken. There's some that are mourning a loss of a friend or someone close to them. So that's the dresses and the outfits of the gentlemen and ladies. In terms of dances, we have mainly three styles of dances. Each one varies from dance to dance. You hear callers saying when to turn, when to pass through your partner, when just to stop dancing. You hear live music all the time. That's one of our main things, live music. And it's just a history of back then of what we used to do. And that's why we do it. And that's why one of the main reasons why we love it, because we're bringing our heritage from back home all the way to a country that our parents or grandparents came and started their lives here.
ਜ਼ਿਕਰਯੋਗ ਹੈ ਕਿ ਕੈਨੇਡਾ ਪੋਰਚੁਗਲ ਮੂਲ ਦੇ 5 ਲੱਖ ਤੋਂ ਵੱਧ ਲੋਕਾਂ ਦੇ ਨਾਲ ਦੁਨੀਆ ਦੇ ਸਭ ਤੋਂ ਵੱਡੇ ਡਾਇਸਪੋਰਾ ਦਾ ਇੱਕ ਘਰ ਹੈ। ਬਰੈਂਪਟਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੋਰਚੁਗਲ ਭਾਈਚਾਰਾ ਰਹਿੰਦਾ ਹੈ ਅਤੇ ਇਸ ਸਮਾਜ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ ਅਤੇ ਇਸ ਦੇ ਇਤਿਹਾਸ, ਭਾਸ਼ਾ, ਸੱਭਿਆਚਾਰ ਅਤੇ ਕਾਰਜ ਨੈਤਿਕਤਾ ਤੱਕ ਵੀ ਪਹੁੰਚ ਪ੍ਰਗਟ ਕਰਦਾ ਹੈ।
ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਪੁਰਤਗਾਲੀ ਲੋਕ ਇਕੱਠੇ ਹੋਏ ਤੇ ਉਹਨਾਂ ਨੇ ਆਪਣਾ ਜਸ਼ਨ ਮਨਾਇਆ। ਇਸੇ ਹੀ ਜਸ਼ਨ ਦੇ ਵਿੱਚ ਬਰੈਂਪਟਨ ਦੇ ਕਈ ਅਧਿਕਾਰੀ ਵੀ ਸ਼ਾਮਿਲ ਹੋਣ ਵਾਸਤੇ ਪਹੁੰਚੇ ਹੋਏ ਸਨ। ਇਸ ਮੌਕੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦੇ ਚਿਹਰਿਆਂ ਉੱਤੇ ਰੌਣਕ ਵੇਖਣ ਵਾਲੀ ਸੀ। ਲੱਖਾਂ ਕੈਨੇਡੀਅਨ ਕੈਨੇਡਾ ਤੋਂ ਯੂਐਸ ਜਾਣ ਦੀ ਫਿਰਾਕ ਵਿੱਚ ਰਹਿੰਦੇ ਨੇ, ਜਿਸ ਕਾਰਨ ਕਈ ਤਰ੍ਹਾਂ ਦੇ ਹੱਥਕੰਡੇ ਵੀ ਅਪਣਾਏ ਜਾਂਦੇ ਨੇ ਤੇ ਇਹਨਾਂ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਵੀ ਮੌਜੂਦ ਹੁੰਦੇ ਨੇ। ਹੁਣ ਯੂਐਸ ਫਲੈਗ ਪੋਲਿੰਗ ਨੂੰ ਲੈ ਕੇ ਖਬਰ ਸਾਹਮਣੇ ਆਈ ਹੈ। 12 ਯੂਐਸ ਕੈਨੇਡਾ ਬਾਰਡਰ ਕ੍ਰਾਸਿੰਗਾਂ ਤੇ ਫਲੈਗ ਪੋਲਿੰਗ ਸੀਮਿਤ ਹੈ। ਲੈਂਡ ਬਾਰਡਰ ਕ੍ਰਾਸਿੰਗ ਤੇ ਵਿਅਕਤੀਗਤ ਤੌਰ ਤੇ ਅਰਜ਼ੀਆਂ ਬਿਨੈਕਾਰਾਂ ਨੂੰ 3 ਮਹੀਨੇ ਦੇ ਉਡੀਕ ਸਮੇਂ ਨੂੰ ਛੱਡਣ ਤੇ ਦਿੱਤੀਆਂ ਜਾ ਸਕਦੀਆਂ ਨੇ। ਫਲੈਗ ਪੋਲਿੰਗ ਯਾਨੀ ਕਿ ਜਦੋਂ ਇੱਕ ਅਸਥਾਈ ਰੁਤਬੇ ਵਾਲਾ ਗੈਰ ਕੈਨੇਡੀਅਨ ਕੈਨੇਡਾ ਛੱਡਦਾ ਹੈ ਅਤੇ ਬਾਰਡਰ ਤੇ ਉਸੇ ਦਿਨ ਦੀਆਂ ਇਮੀਗ੍ਰੇਸ਼ਨ ਸੇਵਾਵਾਂ ਪ੍ਰਾਪਤ ਕਰਨ ਲਈ 24 ਘੰਟਿਆਂ ਦੇ ਅੰਦਰ ਦੁਬਾਰਾ ਦਾਖਲ ਹੁੰਦਾ ਹੈ, ਸਰਹੱਦਾਂ ਤੇ ਨਵੀਆਂ ਸੀਮਾਵਾਂ ਦਾ ਉਸ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਪ੍ਰਕਿਰਿਆ ਇੱਕ ਹੱਲ ਹੈ ਜੋ ਲੋਕਾਂ ਨੂੰ ਆਨਲਾਈਨ ਅਪਲਾਈ ਕਰਨ ਨਾਲ ਜੁੜੇ ਲੰਬੇ ਇੰਤਜ਼ਾਰ ਦੇ ਸਮੇਂ ਨੂੰ ਛੱਡ ਸਕਦੀ ਹੈ, ਪਰ ਇਹ ਪੂਰੀ ਤਰ੍ਹਾਂ ਕਾਨੂੰਨੀ ਹੈ। ਇਹ ਦਾਖਲੇ ਦੇ ਕਿਸੇ ਵੀ ਕੇਂਦਰ ਤੇ ਕੀਤਾ ਜਾ ਸਕਦਾ ਹੈ, ਪਰ ਆਮ ਤੌਰ ਤੇ ਜ਼ਮੀਨੀ ਸਰਹੱਦੀ ਕ੍ਰਾਸਿੰਗਾਂ ਤੇ ਹੀ ਕੀਤੀ ਜਾਂਦੀ ਹੈ। ਬਹੁਤ ਸਾਰੇ ਮਾਮਲਿਆਂ ਵਿੱਚ ਫਲੈਗ ਪੋਲਜ਼ ਦੁਆਰਾ ਦਰਸਾਏ ਗਏ ਇੱਕ ਸਥਾਨ ਹੁੰਦੇ ਨੇ ਜਿੱਥੇ ਇੱਕ ਵਿਅਕਤੀ ਕ੍ਰਾਸਿੰਗ ਦੇ ਦੂਜੇ ਪਾਸੇ ਘੁੰਮ ਸਕਦਾ ਹੈ, ਜਿੱਥੇ ਅਭਿਆਸ ਨੂੰ ਇਸ ਦਾ ਨਾਮ ਮਿਲਦਾ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਇਮੀਗ੍ਰੇਸ਼ਨ ਕਾਗਜ਼ੀ ਕਾਰਵਾਈ ਲਈ ਆਨਲਾਈਨ ਅਪਲਾਈ ਕਰਨ ਦੇ ਵਿਕਲਪ ਵਜੋਂ ਆਪਣੀ ਵੈੱਬਸਾਈਟ ਤੇ ਫਲੈਗ ਪੋਲਿੰਗ ਦੀ ਸੂਚੀ ਦਿੱਤੀ ਹੈ। ਹਾਲਾਂਕਿ ਇਹ ਇਸ ਦੇ ਵਿਰੁੱਧ ਸਲਾਹ ਦਿੰਦਾ ਹੈ, ਚੇਤਾਵਨੀ ਦਿੰਦਾ ਹੈ ਕਿ ਤੁਹਾਨੂੰ ਲੰਬੀ ਲਾਈਨਅਪ ਲੱਗ ਸਕਦੀ ਹੈ ਤੇ ਸੇਵਾ ਦੇ ਸਮੇਂ ਦੇ ਅੰਤ ਤੋਂ ਪਹਿਲਾਂ ਤੁਹਾਡੀ ਵਾਰੀ ਨਹੀਂ ਆ ਸਕਦੀ। ਹੁਣ ਇਸ ਪ੍ਰਕਿਰਿਆ ਨੂੰ ਸਰਹੱਦ ਦੇ ਦੋਵੇਂ ਪਾਸੇ ਧੱਕੇਸ਼ਾਹੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿੱਥੇ ਤੇ ਕਦੋਂ ਫਲੈਗਪੋਲ ਦੀ ਆਗਿਆ ਹੈ, ਇਸ ਬਾਰੇ ਸੀਮਾਵਾਂ ਹੁਣ ਪ੍ਰਭਾਵ ਦੇ ਵਿੱਚ ਨੇ। 30 ਮਈ ਤੋਂ CBSA ਨੇ ਹਫ਼ਤੇ ਦੇ ਦਿਨਾਂ ਅਤੇ ਦੇਸ਼ ਭਰ ਦੇ 12 ਸਭ ਤੋਂ ਪ੍ਰਸਿੱਧ ਕ੍ਰਾਸਿੰਗਾਂ ਤੇ ਫਲੈਗ ਪੋਲਿੰਗ ਸੇਵਾਵਾਂ ਦੀ ਪੇਸ਼ਕਸ਼ ਕਰਨ ਦੇ ਘੰਟਿਆਂ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। CBSA ਨੇ ਕਿਹਾ ਹੈ ਕਿ ਉਹ ਸਿਖਰ ਯਾਤਰਾ ਦੇ ਸਮੇਂ ਦੌਰਾਨ ਕੁਸ਼ਲਤਾ ਵਧਾਉਣ ਅਤੇ ਅਧਿਕਾਰੀਆਂ ਨੂੰ ਵਪਾਰਕ ਸਹੂਲਤ, ਉੱਚ ਜੋਖਮ ਵਾਲੇ ਯਾਤਰੀਆਂ ਅਤੇ ਸ਼ਰਨ ਮੰਗਣ ਵਾਲਿਆਂ ਵਰਗੀਆਂ ਹੋਰ ਤਰਜੀਹਾਂ ਤੇ ਧਿਆਨ ਕੇਂਦਰਿਤ ਕਰਨ ਦੀ ਇਜਾਜ਼ਤ ਦੇਣ ਲਈ ਇਹ ਬਦਲਾਅ ਕਰ ਰਿਹਾ ਹੈ। ਬਿਆਨ ਵਿੱਚ ਲਿਖਿਆ ਗਿਆ ਹੈ ਕਿ ਫਲੈਗ ਪੋਲਿੰਗ ਸਰਹੱਦ ਤੇ ਮਹੱਤਵਪੂਰਨ ਸਰੋਤਾਂ ਦੀ ਵਰਤੋਂ ਕਰਦੀ ਹੈ, ਕੈਨੇਡੀਅਨ ਅਤੇ ਅਮਰੀਕੀ ਅਧਿਕਾਰੀਆਂ ਨੂੰ ਲਾਗੂ ਕਰਨ ਦੀਆਂ ਗਤੀਵਿਧੀਆਂ ਤੋਂ ਦੂਰ ਕਰਦੀ ਹੈ ਅਤੇ ਸਰਹੱਦ ਪਾਰ ਦੇ ਯਾਤਰੀਆਂ ਲਈ ਮਹੱਤਵਪੂਰਨ ਉਡੀਕ ਸਮੇਂ ਵਿੱਚ ਯੋਗਦਾਨ ਪਾਉਂਦੀ ਹੈ। ਪ੍ਰਭਾਵਿਤ ਕ੍ਰਾਸਿੰਗਾਂ ਦੇ ਵਿੱਚ ਸੂਚੀਬੱਧ ਥਾਵਾਂ ਨੇ ਅਤੇ ਖੁੱਲ੍ਹਣ ਦੇ ਸਮੇਂ ਦੇ ਨਾਲ ਸਮਾਂ ਸਾਰਣੀ CBSA website ਤੇ ਉਪਲਬਧ ਹੈ। ਪ੍ਰਭਾਵਿਤ ਕ੍ਰਾਸਿੰਗਾਂ ਦੇ ਵਿੱਚ ਕਿਊਬੈਕ ਦੀ Armstrong, Saint Armand, Philipsburg, Saint Bernard de Longueuil, Stanstead Route 55, Ontario, Fort Erie, Niagara Falls Rainbow Bridge, Queenston Livingston Bridge, British Columbia ਦੇ ਵਿੱਚ Abbotsford Huntingdon, Aldergrove, Cema Bay, Douglas Pacific Highway ਵਰਗੀਆਂ ਥਾਵਾਂ ਮੌਜੂਦ ਨੇ। ਸਰਹੱਦ ਦੇ ਦੂਜੇ ਪਾਸੇ ਫਲੈਗ ਪੋਲਿੰਗ ਨੇ ਯੂਐਸ ਸੈਨੇਟ ਦੇ ਬਹੁਗਿਣਤੀ ਨੇਤਾ ਚੱਕ ਸ਼ੂਮਰ ਨੂੰ ਨਿਰਾਸ਼ ਕੀਤਾ ਹੈ। ਉਹ ਚਾਹੁੰਦਾ ਹੈ ਕਿ ਕੈਨੇਡੀਅਨ ਸਰਕਾਰ ਇਸ ਨੂੰ ਬੰਦ ਕਰੇ, ਜਿਸ ਨੂੰ ਉਹ ਇਮੀਗ੍ਰੇਸ਼ਨ ਲੂਪਹੋਲ ਕਹਿੰਦੇ ਨੇ, ਇਹ ਕਹਿੰਦੇ ਹੋਏ ਕਿ ਇਸ ਦਾ ਅਰਥਚਾਰੇ ਤੇ ਮਾੜਾ ਪ੍ਰਭਾਵ ਪੈ ਰਿਹਾ ਹੈ। ਸ਼ਮਰ ਨੇ ਦੋਸ਼ ਲਾਇਆ ਹੈ ਕਿ ਕੈਨੇਡਾ ਵਿੱਚ ਹਜ਼ਾਰਾਂ ਲੋਕ ਹਰ ਮਹੀਨੇ ਇਸ ਕੰਮ ਦੀ ਵਰਤੋਂ ਕਰਦੇ ਨੇ। CBSA ਨੇ ਇਸ ਗੱਲ ਦਾ ਜਵਾਬ ਨਹੀਂ ਦਿੱਤਾ ਕਿ ਕਿੰਨੇ ਲੋਕ ਇਸ ਪ੍ਰਕਿਰਿਆ ਦੀ ਵਰਤੋਂ ਕਰਦੇ ਨੇ। Immigration, Refugees and Citizenship Canada ਦੇ ਅਨੁਸਾਰ ਕੈਨੇਡਾ ਦੇ ਅੰਦਰੋਂ ਕੰਮ ਜਾਂ ਸਟੱਡੀ ਪਰਮਿਟ ਲਈ ਆਨਲਾਈਨ ਦੁਬਾਰਾ ਅਰਜ਼ੀ ਦੇਣ ਵਿੱਚ ਔਸਤਨ 3 ਮਹੀਨਿਆਂ ਦਾ ਸਮਾਂ ਹੁੰਦਾ ਹੈ। ਮੀਡੀਆ ਨੂੰ ਮਿਲੀ ਇੱਕ ਈਮੇਲ ਬਿਆਨ ਦੇ ਵਿੱਚ IRCC ਨੇ ਕਿਹਾ ਹੈ ਕਿ ਇਹ ਲੋਕਾਂ ਨੂੰ ਕੈਨੇਡਾ ਦੇ ਅੰਦਰੋਂ ਇਮੀਗ੍ਰੇਸ਼ਨ ਕਾਗਜ਼ਾਂ ਲਈ ਅਰਜ਼ੀ ਦੇਣ ਲਈ ਉਤਸ਼ਾਹਿਤ ਕਰਦਾ ਹੈ ਅਤੇ ਨੋਟ ਕੀਤਾ ਹੈ ਕਿ ਕੁਝ ਹਾਲਾਤਾਂ ਵਿੱਚ ਵਰਕ ਪਰਮਿਟਾਂ ਲਈ ਤਰਜੀਹੀ ਅਰਜ਼ੀਆਂ ਆਨਲਾਈਨ ਜਮ੍ਹਾਂ ਕਰਾਉਣ ਦੇ ਤਰੀਕੇ ਨੇ। ਇਸ ਤੋਂ ਇਲਾਵਾ IRCC ਦੀ ਵੈਬਸਾਈਟ ਦੱਸਦੀ ਹੈ ਕਿ ਜੇਕਰ ਕਿਸੇ ਵਿਅਕਤੀ ਦੇ ਮੌਜੂਦਾ ਪਰਮਿਟ ਦੀ ਮਿਆਦ ਖਤਮ ਹੋ ਜਾਂਦੀ ਹੈ, ਜਦੋਂ ਆਪਣੇ ਨਵੇਂ ਪਰਮਿਟ ਦੀ ਪ੍ਰਕਿਰਿਆ ਹੋਣ ਦੀ ਉਡੀਕ ਕਰ ਰਹੇ ਹੁੰਦੇ ਨੇ, ਤਾਂ ਉਹ ਆਪਣਾ ਕੰਮ ਕਰਨਾ ਜਾਂ ਅਧਿਐਨ ਕਰਨਾ ਜਾਰੀ ਰੱਖ ਸਕਦੇ ਨੇ, ਕਿਉਂਕਿ ਉਹਨਾਂ ਕੋਲ ਬਹਾਲ ਸਥਿਤੀ ਹੋਵੇਗੀ। ਕੈਨੇਡਾ ਤੋਂ ਮੈਕਸੀਕੋ ਰਾਹੀਂ ਅਮਰੀਕਾ ਭੇਜਣ ਲਈ ਮਨੁੱਖੀ ਤਸਕਰੀ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ। ਅਮਰੀਕਾ ਭੇਜਣ ਲਈ ਲੋਕਾਂ ਤੋਂ ਲੱਖਾਂ ਰੁਪਏ ਲਏ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਕਿਸ਼ਤੀਆਂ ਜਾਂ ਫਿਰ ਹੋਰ ਰਸਤਿਆਂ ਦੇ ਰਾਹੀਂ ਅਮਰੀਕਾ ਲਿਜਾਇਆ ਜਾਂਦਾ ਹੈ। ਬ੍ਰਿਟਿਸ਼ ਕੋਲੰਬੀਆ ਤੋਂ ਮਨੁੱਖੀ ਤਸਕਰੀ ਅਮਰੀਕਾ ਦੇ ਵੱਲ ਵਧ ਰਹੀ ਹੈ। ਹੈਰਾਨੀਜਨਕ ਸਰਹੱਦੀ ਅੰਕੜੇ ਵੀ ਸਾਹਮਣੇ ਆਏ ਨੇ। ਗੈਰ ਕਾਨੂੰਨੀ ਲਾਂਘਿਆਂ ਲਈ ਭਾਰਤੀ ਨਾਗਰਿਕਾਂ ਦਾ ਮੁੱਖ ਸਮੂਹ ਵੀ ਇਸ ਦੇ ਵਿੱਚ ਸ਼ਾਮਿਲ ਹੈ। ਪਿਛਲੇ ਸਾਲ ਨਵੰਬਰ ਵਿੱਚ ਯੂਐਸ ਬਾਰਡਰ ਏਜੰਟਾਂ ਨੇ ਆਦੇਸ਼ ਦਿੱਤਾ ਸੀ ਕਿ ਦੇਸ਼ ਵਿੱਚ ਇੱਕ ਮਾਲ ਰੇਲ ਗੱਡੀ ਕ੍ਰਾਸਿੰਗ ਨੂੰ ਰੋਕ ਦਿੱਤਾ ਜਾਵੇ। ਹੋਮਲੈਂਡ ਸਿਕਿਉਰਿਟੀ ਏਜੰਟ ਡੇਵਿਡ ਸਪਿਟਜ਼ਰ ਨੇ ਇੱਕ ਹਲਫਨਾਮੇ ਵਿੱਚ ਕਿਹਾ ਕਿ 13 ਮੈਕਸੀਕਨ ਨਾਗਰਿਕਾਂ ਦੀ ਖੋਜ ਕੀਤੀ ਗਈ ਸੀ ਅਤੇ ਉਸ ਵਿੱਚੋਂ ਬਹੁਤ ਸਾਰੇ ਟ੍ਰੇਨ ਨੂੰ ਰੋਕਣ ਦੇ ਆਦੇਸ਼ ਤੋਂ ਬਾਅਦ ਫਰਾਰ ਹੋਣ ਦੀ ਕੋਸ਼ਿਸ਼ ਕਰ ਰਹੇ ਸਨ। ਪਰ ਇਹ ਦ੍ਰਿਸ਼ ਮੈਕਸੀਕੋ ਦੇ ਨਾਲ ਅਮਰੀਕੀ ਸਰਹੱਦ ਤੇ ਨਹੀਂ ਵਾਪਰਿਆ। ਇਸ ਦੀ ਬਜਾਏ ਇਹ ਵੈਨਕੂਵਰ ਦੇ ਬਿਲਕੁਲ ਦੱਖਣ ਵਿੱਚ ਸਾਹਮਣੇ ਆਇਆ ਸੀ, ਜਿੱਥੇ ਅਮਰੀਕੀ ਵਕੀਲ ਅਤੇ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀ ਕਹਿੰਦੇ ਨੇ ਕਿ ਉਹ ਬ੍ਰਿਟਿਸ਼ ਕੋਲੰਬੀਆ ਤੋਂ ਮਨੁੱਖੀ ਤਸਕਰੀ ਵਿੱਚ ਭਾਰੀ ਵਾਧੇ ਨਾਲ ਨਜਿੱਠ ਰਹੇ ਨੇ। ਅਮਰੀਕੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੰਗਠਿਤ ਅਪਰਾਧ ਸਮੂਹਾਂ ਨੇ ਆਪਣੇ ਮਨੁੱਖੀ ਮਾਲ ਨੂੰ ਲਿਜਾਣ ਲਈ ਕਈ ਤਰ੍ਹਾਂ ਦੇ ਤਰੀਕਿਆਂ ਦਾ ਇਸਤੇਮਾਲ ਕੀਤਾ ਹੈ।
ਜਿਵੇਂ ਕਿ ਮਾਲ ਗੱਡੀਆਂ ਵਿੱਚ ਲੋਕਾਂ ਨੂੰ ਪਲਾਸਟਿਕ ਦੀਆਂ ਗੋਲੀਆਂ ਦੇ ਵਿਚਾਲੇ ਲੁਕਾਉਣਾ ਜਾਂ ਉਹਨਾਂ ਨੂੰ ਪੈਦਲ ਜਾਣ ਲਈ ਅਤੇ ਉਹਨਾਂ ਨੂੰ ਇੱਕੋ ਵਾਰ ਵਿੱਚ ਸਰਹੱਦ ਦੇ ਪਾਰ ਲਿਜਾਣ ਲਈ ਹਜ਼ਾਰਾਂ ਡਾਲਰ ਊਬਰ ਦੇ ਬਿੱਲਾਂ ਵਿੱਚ ਇਕੱਠਾ ਕਰਨਾ ਸ਼ਾਮਿਲ ਹੈ। ਯੂਐਸ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ, ਜਿਸ ਨੂੰ ਅੰਤਰਰਾਸ਼ਟਰੀ ਅਪਰਾਧਿਕ ਸੰਗਠਨ ਕਿਹਾ ਜਾਂਦਾ ਹੈ, ਉਸ ਦੇ ਵਧੇ ਹੋਏ ਆਪਰੇਸ਼ਨਾਂ ਦੇ ਜਵਾਬ ਵਿੱਚ Peace Arch Park, Surrey, British Columbia ਦੁਆਰਾ ਸਰਹੱਦ ਦੇ ਘੁੰਮਣ ਵਾਲੇ ਇੱਕ ਬਿਨਾਂ ਵਾੜ ਵਾਲੇ ਪਾਰਕ ਵਿੱਚ ਪੈਦਲ ਕ੍ਰਾਸਿੰਗ ਤੇ ਇੱਕ ਯੂਐਸ ਕ੍ਰੈਕਡਾਊਨ ਹੋ ਰਿਹਾ ਹੈ। ਵਾਸ਼ਿੰਗਟਨ ਰਾਜ ਸਥਿਤ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨਸ ਦੇ ਇੰਚਾਰਜ ਸਹਾਇਕ ਸਪੈਸ਼ਲ ਏਜੰਟ ਮੈਥਿਊ ਮਰਫੀ ਨੇ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਰਾਹੀਂ ਮਨੁੱਖੀ ਤਸਕਰੀ ਵਿੱਚ ਵੱਡਾ ਵਾਧਾ ਹੋਇਆ ਹੈ। ਪਿਛਲੇ ਸਾਲ ਸਾਡੇ ਕੋਲ ਰਿਕਾਰਡ ਉੱਚ ਸੰਖਿਆਵਾਂ ਸਨ। ਇੱਕ ਦਹਾਕੇ ਵਿੱਚ ਸਾਡੇ ਨਾਲੋਂ ਵੱਧ ਸੰਖਿਆਵਾਂ ਸਨ ਅਤੇ ਇਸ ਸਾਲ ਅਸੀਂ ਇਸ ਤੋਂ ਦੁੱਗਣੇ ਤੋਂ ਵੀ ਵੱਧ ਰਫ਼ਤਾਰ ਤੇ ਹਾਂ। ਮੈਥਿਊ ਮਰਫੀ ਨੇ ਇਹ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਯੂਐਸ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਦੇ ਅੰਕੜੇ ਬ੍ਰਿਟਿਸ਼ ਕੋਲੰਬੀਆ ਵਾਸ਼ਿੰਗਟਨ ਸਰਹੱਦ ਦੇ ਮੁਕਾਬਲੇ ਦਿਖਾਉਂਦੇ ਨੇ, ਜਿਸ ਵਿੱਚ ਸ਼ੰਕਾਵਾਂ ਕੱਢੇ ਜਾਣ ਅਤੇ ਲੋਕਾਂ ਨੂੰ ਅਯੋਗ ਸਮਝਿਆ ਜਾ ਰਿਹਾ ਹੈ। ਇਹ 2021 ਤੋਂ ਚੌਗੁਣਾ ਹੋਣ ਦੇ ਰਾਹ ਤੇ ਹੈ। 2023 ਦੇ ਵਿੱਚ ਯੂਐਸ ਵਿੱਤੀ ਸਾਲ ਵਿੱਚ 42,913 ਮੁਕਾਬਲੇ ਹੋਏ, ਜੋ ਕਿ 2 ਸਾਲ ਪਹਿਲਾਂ 12,345 ਸੀ। ਚਾਲੂ ਵਿੱਤੀ ਸਾਲ ਦੀ ਪਹਿਲੀ ਛਿਮਾਹੀ ਦੇ ਵਿੱਚ 27,483 ਮੁਕਾਬਲੇ ਹੋਏ ਨੇ। ਇਕੱਲੇ ਫੜੇ ਗਏ ਲੋਕਾਂ ਦੀ ਗਿਣਤੀ 2021 ਵਿੱਚ 166 ਤੋਂ ਵੱਧ ਕੇ 2022 ਵਿੱਚ 494 ਹੋ ਗਈ। ਸਾਲ 2023 ਤੱਕ ਇਹ ਫਿਰ ਤੋਂ ਵੱਧ ਕੇ 16,062 ਹੋ ਗਈ। ਇਸ ਸਾਲ ਹੁਣ ਤੱਕ ਯੂਐਸ ਬਾਰਡਰ ਗਸ਼ਤ ਦੇ ਅੰਕੜਿਆਂ ਅਨੁਸਾਰ ਪਹਿਲਾਂ ਹੀ ਕੁੱਲ 1810 ਗ੍ਰਿਫਤਾਰੀਆਂ ਹੋਈਆਂ ਨੇ। ਇਹ ਵਾਧਾ ਪੂਰੇ ਕੈਨੇਡਾ ਅਮਰੀਕਾ ਦੀ ਸਰਹੱਦ ਤੇ ਹੋ ਰਿਹਾ ਹੈ। ਸਾਲ 2021 ਵਿੱਚ 27,180 ਤੋਂ ਵੱਧ ਕੇ ਪਿਛਲੇ ਸਾਲ 1,89,402 ਤੱਕ ਮੁਕਾਬਲੇ ਹੋਏ ਨੇ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਇੱਕ ਈਮੇਲ ਵਿੱਚ ਕਿਹਾ ਹੈ ਕਿ ਉਹ ਕੈਨੇਡੀਅਨ ਪੁਆਇੰਟਸ ਆਫ ਐਂਟਰੀ ਤੇ ਲਾਗੂ ਕਰਨ ਲਈ ਜ਼ਿੰਮੇਵਾਰ ਸੀ ਅਤੇ ਕੈਨੇਡਾ ਤੋਂ ਬਾਹਰ ਮਨੁੱਖੀ ਤਸਕਰੀ ਅਮਰੀਕੀ ਅਧਿਕਾਰੀਆਂ ਲਈ ਮਾਮਲਾ ਸੀ। ਮਰਫੀ ਨੇ ਕਿਹਾ ਹੈ ਕਿ ਹੋਮਲੈਂਡ ਸਿਕਿਉਰਿਟੀ ਦਾ ਮੰਨਣਾ ਹੈ ਕਿ ਸਮਗਲਿੰਗ ਰਿੰਗਾਂ ਪਿੱਛੇ ਅਪਰਾਧਿਕ ਸੰਗਠਨ ਨੇ। ਹੋਮਲੈਂਡ ਸਿਕਿਉਰਿਟੀ ਅਤੇ ਯੂਐਸ ਨਿਆਂ ਅਧਿਕਾਰੀਆਂ ਦੇ ਅਨੁਸਾਰ ਸਰਹੱਦ ਪਾਰ ਕਰਨ ਤੋਂ ਬਾਅਦ ਹਿਰਾਸਤ ਵਿੱਚ ਲਏ ਗਏ ਲੋਕਾਂ ਵਿੱਚ ਮੈਕਸੀਕਨ, ਭਾਰਤੀ ਅਤੇ ਹੋਰ ਭਾਈਚਾਰੇ ਦੇ ਲੋਕ ਸ਼ਾਮਿਲ ਨੇ। ਮਰਫੀ ਨੇ ਕਿਹਾ ਹੈ ਕਿ ਕੈਨੇਡੀਅਨ ਪ੍ਰਵੇਸ਼ ਨਿਯਮਾਂ ਦਾ ਪਹਿਲਾਂ ਮੈਕਸੀਕਨ ਨਾਗਰਿਕਾਂ ਦੁਆਰਾ ਸ਼ੋਸ਼ਣ ਕੀਤਾ ਗਿਆ ਸੀ, ਜੋ ਕੈਨੇਡਾ ਲਈ ਉਡਾਨ ਭਰਦੇ ਨੇ ਅਤੇ ਅਮਰੀਕਾ ਵਿੱਚ ਦਾਖਲ ਹੁੰਦੇ ਨੇ।
ਐਰੀਜ਼ੋਨਾ ਵਿੱਚ ਸੋਨੋਰਨ ਮਾਰੂਥਲ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰਨ ਜਾਂ ਉਹਨਾਂ ਵਿੱਚੋਂ ਕੁਝ ਹੋਰ ਚੁਣੌਤੀਆਂ ਨੂੰ ਪਾਰ ਕਰਨ ਨਾਲੋਂ ਬਹੁਤ ਘੱਟ ਧੋਖੇਬਾਜ਼ ਯਾਤਰਾ ਸੀ। ਮੈਕਸੀਕਨ ਅਮਰੀਕਾ ਸਰਹੱਦ ਦੇ ਖੇਤਰ 'ਤੇ 2016 ਤੋਂ ਇਸ ਸਾਲ ਫਰਵਰੀ ਦੇ ਵਿਚਾਲੇ ਮੈਕਸੀਕਨ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਕੈਨੇਡਾ ਆਉਣ ਦੀ ਇਜਾਜ਼ਤ ਦਿੱਤੀ ਗਈ ਸੀ। ਹੁਣ ਮੈਕਸੀਕਨਾਂ ਨੂੰ ਮੌਜੂਦਾ ਜਾਂ ਪਿਛਲੇ ਕੈਨੇਡੀਅਨ ਵੀਜ਼ਾ ਜਾਂ ਯੂਐਸ ਵੀਜ਼ੇ ਦੀ ਲੋੜ ਹੁੰਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਰਸਤੇ ਖਤਰੇ ਤੋਂ ਬਿਨਾਂ ਨਹੀਂ ਹਨ। ਇੱਥੇ ਵੀ ਖਤਰੇ ਪੂਰੇ ਜ਼ੋਰਾਂ ਸ਼ੋਰਾਂ 'ਤੇ ਨੇ। ਹਾਲਾਂਕਿ ਮਰਫੀ ਦਾ ਕਹਿਣਾ ਹੈ ਕਿ ਭਾਰਤ ਦੇ ਨਾਗਰਿਕ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਦੇ ਹੋਏ ਨੰਬਰ 1 ਸਮੂਹ ਮੰਨਿਆ ਜਾਂਦਾ ਹੈ। ਸਰਹੱਦੀ ਅੰਕੜੇ ਦਰਸਾਉਂਦੇ ਨੇ ਕਿ ਮੌਜੂਦਾ ਅਮਰੀਕੀ ਵਿੱਤੀ ਸਾਲ ਦੀ ਪਹਿਲੀ ਛਿਮਾਹੀ ਵਿੱਚ ਬ੍ਰਿਟਿਸ਼ ਕੋਲੰਬੀਆ ਅਤੇ ਵਾਸ਼ਿੰਗਟਨ ਸਰਹੱਦ 'ਤੇ ਭਾਰਤੀ ਨਾਗਰਿਕਾਂ ਦੇ ਨਾਲ 7056 ਮੁਕਾਬਲੇ ਹੋਏ ਨੇ। ਸਾਲ 2023 ਜੂਨ ਵਿੱਚ ਇੱਕ 49 ਸਾਲਾ ਕੈਲੀਫੋਰਨੀਆ ਨਿਵਾਸੀ ਰਜਿੰਦਰਪਾਲ ਸਿੰਘ, ਜਿਸ ਨੂੰ ਜਸਪਾਲ ਗਿੱਲ ਵਜੋਂ ਵੀ ਜਾਣਿਆ ਜਾਂਦਾ ਸੀ, ਉਸਨੇ ਇੱਕ ਤਸਕਰੀ ਰਿੰਗ ਦਾ ਮੁੱਖ ਮੈਂਬਰ ਹੋਣ ਦੀ ਗੱਲ ਕਬੂਲੀ ਸੀ, ਜਿਸ ਤੋਂ ਬਾਅਦ ਉਸ ਨੂੰ 45 ਮਹੀਨਿਆਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ ਅਤੇ ਉਸਨੇ ਕਬੂਲਿਆ ਸੀ ਕਿ ਉਸਨੇ 800 ਭਾਰਤੀ ਨਾਗਰਿਕਾਂ ਨੂੰ ਭਾਰਤ ਦੇ ਵਿੱਚੋਂ ਇੱਥੇ ਲਿਆਂਦਾ ਸੀ। ਉਸਦੇ ਕਬੂਲਨਾਮੇ ਦੇ ਅਨੁਸਾਰ ਉਸਨੇ 4 ਸਾਲਾਂ ਦੀ ਮਿਆਦ ਦੇ ਵਿੱਚ 800 ਭਾਰਤੀਆਂ ਨੂੰ ਕੈਨੇਡਾ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਯੂਐਸ ਸਰਹੱਦ ਟਪਾਈ ਸੀ ਅਤੇ ਉਹਨਾਂ ਦੇ ਕੋਲੋਂ ਕਈ ਹਜ਼ਾਰਾਂ ਡਾਲਰਾਂ ਦੇ ਵਿੱਚ ਪੈਸੇ ਵੀ ਵਸੂਲੇ ਗਏ ਸਨ। ਅਮਰੀਕਾ ਦੇ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਵਿਦਿਆਰਥੀ ਪੜ੍ਹਦੇ ਨੇ ਤੇ ਭਾਰਤੀ ਵਿਦਿਆਰਥੀਆਂ ਦੇ ਲਾਪਤਾ ਹੋਣ ਤੇ ਉਹਨਾਂ ਤੇ ਹਮਲੇ ਹੋਣ ਦੀਆਂ ਗੱਲਾਂ ਵੀ ਆਮ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੇ ਦੇ ਵਿੱਚ ਭਾਰਤੀਆਂ ਨੂੰ ਨਿਸ਼ਾਨਾ ਬਣਾਏ ਜਾਣ ਦੀ ਇੱਕ ਹੋਰ ਖਬਰ ਸਾਹਮਣੇ ਆਈ ਹੈ। ਕੈਲੀਫੋਰਨੀਆ ਵਿੱਚ ਇੱਕ 23 ਸਾਲਾ ਭਾਰਤੀ ਵਿਦਿਆਰਥਣ ਲਾਪਤਾ ਦੱਸੀ ਜਾ ਰਹੀ ਹੈ। ਪਿਛਲੇ ਹਫ਼ਤਿਆਂ ਤੋਂ ਉਸ ਦਾ ਕੋਈ ਵੀ ਥੌ ਟਿਕਾਣਾ ਨਹੀਂ ਮਿਲ ਰਿਹਾ ਤੇ ਪੁਲਿਸ ਉਸ ਨੂੰ ਲੱਭਣ ਦੇ ਲਈ ਹੁਣ ਲੋਕਾਂ ਦੀ ਮਦਦ ਮੰਗ ਰਹੀ ਹੈ। ਪੁਲਿਸ ਮੁਤਾਬਿਕ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਸੈਨ ਬਰਨਾਰਡੀਨੋ ਦੀ ਵਿਦਿਆਰਥਣ ਨਿਤਿਸ਼ਾ ਕੰਦੂਲਾ 28 ਮਈ ਤੋਂ ਲਾਪਤਾ ਹੈ। ਉਸ ਨੂੰ ਆਖਰੀ ਵਾਰ ਲਾਸ ਐਂਜਲਸ ਵਿੱਚ ਵੇਖਿਆ ਗਿਆ ਸੀ ਅਤੇ 30 ਮਈ ਨੂੰ ਲਾਪਤਾ ਹੋਣ ਦੀ ਰਿਪੋਰਟ ਕੀਤੀ ਗਈ ਸੀ। ਪੁਲਿਸ ਨੇ ਵਿਦਿਆਰਥਣ ਦੀ ਭਾਲ ਲਈ ਇੱਕ ਨੰਬਰ ਵੀ ਜਾਰੀ ਕੀਤਾ ਹੈ। ਅਧਿਕਾਰੀਆਂ ਨੇ ਕਿਹਾ ਹੈ ਕਿ ਜੇਕਰ ਕਿਸੇ ਨੂੰ ਨਿਤਿਸ਼ਾ ਬਾਰੇ ਕੁਝ ਵੀ ਪਤਾ ਹੈ ਤਾਂ ਫਿਰ 9095375165 ਤੇ ਕਾਲ ਕਰਕੇ ਇਸ ਦੀ ਸੂਚਨਾ ਦੇਣ। ਵਿਦਿਆਰਥਣ ਦਾ ਕੱਦ 5 ਫੁੱਟ 6 ਇੰਚ ਦੱਸਿਆ ਜਾਂਦਾ ਹੈ ਤੇ ਉਸ ਦੀਆਂ ਅੱਖਾਂ ਕਾਲੀਆਂ ਨੇ। ਪੁਲਿਸ ਦੇ ਬਿਆਨ ਮੁਤਾਬਿਕ ਕੰਦੂਲਾ ਸ਼ਾਇਦ ਕੈਲੀਫੋਰਨੀਆ ਦੇ ਲਾਇਸੈਂਸ ਨਾਲ 2021 ਟੋਯੋਟਾ ਕੋਰੋਲਾ ਚਲਾ ਰਹੀ ਸੀ। ਹਾਲਾਂਕਿ ਕਾਰ ਦਾ ਰੰਗ ਹਜੇ ਤੱਕ ਨਹੀਂ ਪਤਾ। ਵਿਦਿਆਰਥਣ ਦੇ ਟਿਕਾਣੇ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ CSUSB police ਵਿਭਾਗ ਜਾਂ LAPD ਦੇ ਦੱਖਣੀ ਪੱਛਮੀ ਡਿਵੀਜ਼ਨ ਦੇ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਜਾਂਦੀ ਹੈ। ਇਸ ਸਾਲ ਯਾਨੀ ਕਿ 2024 ਵਿੱਚ ਅਮਰੀਕਾ ਵਿੱਚ 7 ਭਾਰਤੀ ਅਤੇ ਭਾਰਤੀ ਮੂਲ ਦੇ ਵਿਦਿਆਰਥੀਆਂ ਦੀ ਮੌਤ ਹੋਣ ਦੀ ਵੀ ਖਬਰ ਸਾਹਮਣੇ ਆਈ ਸੀ ਤੇ ਭਾਰਤੀ ਵਿਦਿਆਰਥੀਆਂ ਤੇ ਹਮਲਿਆਂ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਇਸ ਤੋਂ ਬਾਅਦ ਭਾਰਤੀ ਭਾਈਚਾਰੇ ਦੇ ਵਿੱਚ ਡਰ ਦਾ ਮਾਹੌਲ ਵੀ ਵੇਖਿਆ ਜਾ ਰਿਹਾ ਹੈ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਇਮੀਗ੍ਰੇਸ਼ਨ ਨੀਤੀ ਖਿਲਾਫ ਪ੍ਰਦਰਸ਼ਨ ਕਰ ਰਹੇ ਭਾਰਤੀ ਵਿਦਿਆਰਥੀਆਂ ਨੇ ਰੋਕੀ ਭੁੱਖ ਹੜਤਾਲ। ਬੀਤੇ ਕਈ ਦਿਨਾਂ ਤੋਂ ਸ਼ਾਰਲਟ ਟਾਊਨ ਦੇ ਵਿੱਚ ਕੀਤਾ ਜਾ ਰਿਹਾ ਸੀ ਪ੍ਰਦਰਸ਼ਨ। ਬਰੈਂਪਟਨ ਦੇ ਚਿੰਗੋਜ਼ੀ ਪਾਰਕ 'ਚ ਮਨਾਇਆ ਗਿਆ ਲੂਸੋਫੋਨੀਆ ਫੈਸਟੀਵਲ, ਵੱਡੀ ਗਿਣਤੀ ਦੇ ਵਿੱਚ ਪੁਰਤਗਾਲੀ ਭਾਈਚਾਰਾ ਹੋਇਆ ਇਕੱਠਾ। ਲੱਖਾਂ ਕੈਨੇਡੀਅਨ ਜਾ ਰਹੇ ਕੈਨੇਡਾ ਤੋਂ ਯੂਐਸ, 12 ਯੂਐਸ ਕੈਨੇਡਾ ਬਾਰਡਰ ਕ੍ਰਾਸਿੰਗਾਂ ਤੇ ਫਲੈਗ ਪੋਲਿੰਗ ਹੋਈ ਸੀਮਿਤ। ਬ੍ਰਿਟਿਸ਼ ਕੋਲੰਬੀਆ ਤੋਂ ਅਮਰੀਕਾ ਵੱਲ ਵਧ ਰਹੇ ਮਨੁੱਖੀ ਤਸਕਰ, ਹੈਰਾਨੀਜਨਕ ਸਰਹੱਦੀ ਅੰਕੜੇ ਆਏ ਸਾਹਮਣੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।